दोस्तों जमे के तुसी जानदे हो कि उधरा भाई जी मूसेवाला साहब ਦੇ ਪਿਤਾ ਜੀ ਨੇ ਕੱਲ ਆਪਣੀ ਇੱਕ ਵੀਡੀਓ ਰਿਲੀਜ਼ ਕੀਤੀ ਸੀ ਕਿ ਮੇਰੇ ਤੋਂ ਸਰਕਾਰ ਕੁਝ ਪੜਤਾਲ ਕਰ ਰਹੀ ਹੈ ਔਰ ਮੈਨੂੰ ਪਰੇਸ਼ਾਨ ਕਰ ਰਹੀ ਹੈ ਅੱਜ ਅਸੀਂ ਹਸਪਤਾਲ 'ਚ ਹੈ ਜੇ ਕਿਹੜੀ ਵੀ ਕੋਈ ਜਾਣਕਾਰੀ ਲੈਣੀ ਹੈ ਕੋਈ ਸਮਾਂ ਆਏਗਾ ਤਾਂ ਮੇਰੇ ਤੋਂ ਜਾਣਕਾਰੀ ਲੈ ਲੈ ਪਰ ਅੱਜ ਅਸੀਂ ਸਾਨੂੰ ਇਹ ਲੱਗਿਆ ਕਿ ਸ਼ੋਭ ਦੀ ਵਾਪਸ ਆਇਆ ਸੋ ਉਨੇ ਉਨੇ ਸੇਤ ਮੰਤਰੀ ਜੀ ਦਾ ਬਰਬੀਰ ਜੀ ਦਾ ਬਿਆਨ ਆਇਆ ਉਹ ਕਹਿੰਦੇ ਇਹ तमाम ਸਾਡੀ ਕੋਈ ਗੱਲ ਨਹੀਂ ਕੇਂਦਰ ਸਰਕਾਰ ਦੀ ਚਿੱਠੀ ਹੈ ਮੈਂ ਤਾਂ ਅਕਸਰ ਹੀ ਪਹਿਲਾਂ ਕਿਹਾ ਹੈ ਕਿ ਗੱਤਰ ਪੰਜਾਬ ਚੁੰਦਾ ਹੈ ਤੇ ਫੜੂ ਦਿੱਲੀ ਪੁਲਿਸ ਲੈਦੀ ਹੈ ਇਹ ਮੈਂ ਪਹਿਲਾਂ ਵੀ ਅਕਸਰ ਕਹਿੰਦਾ ਰਿਹਾ ਕੋਈ ਰਾਜ ਹੈ ਬਹੁਤ ਵੱਡਾ ਸਿੱਧੂ ਮੂਸੇਵਾਲੇ ਦੇ ਕਤਲ ਦੇ ਪਿੱਛੇ ਪਰ ਮੈਂ ਸੇਤ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਬਜਾਪ ਨੂੰ ਇਹ ਪੁੱਛਣਾ ਚਾਹਣਾ ਹੈ ਕਿ ਕੇਂਦਰ ਸਰਕਾਰ ਦਾ ਤੁਹਾਨੂੰ ਵੀ ਬਥੇਰੀਆਂ ਚਿੱਠੀਆਂ ਲਿਖਦਾ ਹੈ ਪਰ ਬਹੁਤ ਸਾਰੀਆਂ ਗੱਲਾਂ ਕੇਂਦਰ ਸਰਕਾਰ ਕਰਦੀ ਹੈ ਈਵਨ ਗਵਰਨਰ ਪੰਜਾਬ ਵੀ ਬਹੁਤ ਸਾਰੀਆਂ ਗੱਲਾਂ ਕਰਦੇ ਨਹੀਂ ਲੇਕਿਨ ਇਹ ਚਿੱਠੀ ਦੇ ਨਾਲ ਦੀ ਨਾਲ ਰਿਐਕਟ ਕਰਨਾ ਤੁਹਾਡੇ ਅਫਸਰ ਇੱਡੇ ਕਾਲੇ ਕਿਉਂ ਹੋਗੇ ਕੇਂਦਰ ਸਰਕਾਰ ਹਜੇ 4 ਦਿਨ ਹੋਏ ਹੈ ਦੇ ਘਰ ਬੱਚਾ ਪੈਦਾ ਹੋਇਆ ਸਾਡਾ ਭਰਾ ਵਾਪਸ ਆਇਆ ਇਹ 4 ਦਿਨਾਂ ਦੇ ਅੰਦਰ ਅੰਦਰ ਕੇਂਦਰ ਸਰਕਾਰ ਨੇ ਚਿੱਠੀ ਵੀ ਲਿਖਤੀ ਕਿ ਤੁਸੀਂ ਨਾਲ-ਨਾਲ ਆਪਣੇ ਅਫਸਰ ਵੀ ਭੇਜਦੇ ਕੋਈ ਇੰਤਜ਼ਾਰ ਕਰ ਲੈਂਦੇ ਤੁਸੀਂ ਚਿੱਠੀ ਨੂੰ ਰੱਖ ਸਕਦੇ ਸੀ ਐਡੀ ਕਿਹੜੀ ਕੋਈ ਸੁਪਰੀਮ ਕੋਰਟ ਦਾ ਕੌਗਨੀਡੈਂਸ ਸੀਗਾ ਜਿਹਰੇ ਵਾਸਤੇ ਤੁਸੀਂ ਇੰਨੀ ਜਲਦਬਾਜ਼ੀ ਕੀਤੀ ਹਾਲਾਂਕਿ ਸੁਪਰੀਮ ਕੋਰਟ ਨੇ ਵੀ ਕੌਗਨੀਡੈਂਸ ਲਿਆ ਵਹ ਸਟੇਟ ਬੈਂਕ ਆਫ ਇੰਡੀਆ ਤੇ ਕਿ ਤੁਸੀਂ ਸਾਨੂੰ ਉਹ ਜਿਹੜੇ ਇਲੈਕਟ੍ਰੋਲ ਬਾਂਡਸ ਆਉ ਦੇਓ ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋਈ ਵੀ ਲੇਕਿਨ ਹਜੇ ਤੱਕ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦੇ ਬੈਂਚ ਨੇ ਕਿਹਾ ਫਿਰ ਵੀ ਕਿਸੇ ਨੇ ਨਹੀਂ ਦਿੱਤੇ ਤੁਹਾਡੇ ਤੇ ਕਿਹੜਾ ਕੋਈ ਬੈਂਚ ਦਾ ਫੈਸਲਾ ਥੋਪਿਆ ਗਿਆ ਹੈ ਕੇਂਦਰ ਤਾਂ ਇਹ ਵੀ ਕਹਿੰਦਾ ਕਿ ਪੰਜਾਬ ਨੂੰ ਪਾਣੀ ਦੇ ਦਿਓ ਕੇਂਦਰ ਤਾਂ ਤੁਹਾਡੇ ਹੋਤ ਸਾਰੀਆਂ ਚੀਜ਼ਾਂ ਬਹੁਤ ਰੱਖੀਆਂ ਵੀ ਐ ਤੁਸੀਂ ਕੇਂਦਰ ਨੂੰ ਕਹਿੰਦੇ ਕਿ ਇਸ ਚਿੱਠੀ ਦਾ ਕੋਈ ਮਤਲਬ ਨਹੀਂ ਬੰਦਾ ਸਾਨੂੰ ਸਾਰੀ ਜਾਣਕਾਰੀ ਔਰ ਲੋੜ ਪੈਂਦੇ ਸਮਾਂ ਹੋਂ ਤੇ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਾਂਗੇ ਐਡੀ ਕੀ ਗੱਲ ਦੀ ਸੀ ਆਦਰਨੀਆ ਬਲਬੀਰ ਜੀ ਕਿ ਤੁਸੀਂ ਸਾਰੇ ਆਪਦੇ ਆਫੀਸ਼ੀਅਲ ਪੇਜ ਤੇ ਤੇ ਭਾਈ ਭੋਲਾ ਜੀ ਨੂੰ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਪੁੱਛ ਪੜਤਾਛ ਸ਼ੁਰੂ ਕਰਤੀ ਸ਼ਰਮ ਹੋਣੀ ਚਾਹੀਦੀ ਐ ਤੁਹਾਨੂੰ ਲੋਕਾਂ ਨੂੰ ਹੁਣ ਅੱਜ ਤੁਸੀਂ ਲੋਕਾਂ ਦਾ ਰੋਹ ਵੇਖਿਆ ਔਰ ਮੇਰੀ ਬੇਨਤੀ ਐ ਸਾਰੇ ਸ਼ੋਭਦੀਪ ਨੂੰ ਮੂਸੇਵਾਲੇ ਨੂੰ ਪਿਆਰ ਕਰਨਾ ਰਹੇ ਕਿ ਸਾਰੇ ਇਹਨਾਂ ਦੇ ਹੈਂਡਲਸ ਤੇ ਜਾਓ ਸੋਸ਼ਲ ਮੀਡੀਆ ਹੈਂਡਲਸ ਜਿਹੜੇ ਸਰਕਾਰਾਂ ਚਲਾਉਂਦੀਆਂ ਚਾਹੇ ਉਹ ਕੇਂਦਰ ਸਰਕਾਰ ਹੈ ਚਾਹੇ ਉਹ ਪੰਜਾਬ ਦੀ ਹੈ ਤੇ ਜਾ ਕੇ ਇਹਨਾਂ ਨੂੰ ਉੱਥੇ ਨਸੀਹਤ ਦਿਓ ਕਿ ਜੋ ਇਹਨਾਂ ਨੇ ਕੰਮ ਕੀਤਾ ਜੋ ਇਹਨਾਂ ਨੇ ਕਰਤੂਤ ਕੀਤੀ ਹੈ ਉੱਥੇ ਇਹਨਾਂ ਨੂੰ ਨਸੀਹਤ ਦੇਣੀ ਬੰਦੀ ਹੈ ਸੋ ਇਹੀ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ ਔਰ ਫਿਰ ਦੁਬਾਰਾ ਕਹਣਾ ਡਟ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਖੜੇ ਹੈ ਤੇ ਖੜੇ ਰਹਿਣਾ